ਦੋਸਤੋ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਰੋਡੇ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਇਸ ਪਿੰਡ ਨੂੰ ਦੋਸਤੋ ਬਾਘਾ ਪੁਰਾਣਾ। ਜਿਹੜੇ ਘਰ ਚ ਦੋਸਤੋ ਅੱਜ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇੱਥੇ ਦੋਸਤੋ ਵਿਕਰੀ ਵਾਸਤੇ ਪਸ਼ੂ ਆਉਂਦੇ ਬਾਈ ਹੁਣਾਂ ਕੋਲੇ ਬਹੁਤ ਸੋਹਣੀਆਂ ਸੋਹਣੀਆਂ ਝੋਟੀਆਂ ਆਉਂਦੀਆਂ। ਅੱਜ ਇਸ ਘਰ ਦੇ ਵਿੱਚ ਦੋਸਤੋ ਟੋਟਲ ਚਾਰ ਨਗ ਤੁਹਾਨੂੰ ਦਿਖਾਉਣੇ ਆ ਜੀ, ਜਿਹੜੀਆਂ ਦੋ ਨੀਲੀ ਰਾਵੀ ਨਸਲ ਦੇ ਵਿੱਚ ਬੂਰੀਆਂ ਝੋਟੀਆਂ ਇੱਧਰਲੇ ਪਾਸੇ ਖੜੀਆਂ ਤੇ ਦੋ ਇਹਨਾਂ ਤੋਂ ਇਲਾਵਾ ਦੋਸਤੋ ਇੱਕ ਨੀਲੀ ਰਾਵੀ ਤੇ ਇੱਕ ਮੋਹਰਾ ਨਸਲ ਦੀ ਕੱਟੀ ਬਾਈ ਹੁਣਾਂ ਦੇ ਘਰ ਦੀ ਹੈ। ਸੋਹਣੇ ਢਾਂਚਿਆਂ ਦੇ ਵਿੱਚ ਹੋਣਗੀਆਂ ਸਾਰੀਆਂ ਕੱਟੀਆਂ, ਸਾਂਭੀਆਂ ਸਭਾਈਆਂ ਤੁਹਾਨੂੰ ਦਿਖਾਉਣੀਆਂ ਇਹ, ਠੀਕ ਹੈ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਕੱਲੀ ਕੱਲੀ ਨੂੰ ਤੋੜ ਕੇ ਦੇਖਾਂਗੇ। ਬਾਕੀ ਥਣ ਥੁਣ ਐਨ ਪੂਰੀ ਤੁਹਾਨੂੰ ਤਸੱਲੀ ਕਰਾ ਦੂੰ ਤੇ ਬਾਕੀ ਕੱਟੀਆਂ ਵੀ ਇੱਥੇ ਥੋਣੀ ਤੁਹਾਨੂੰ ਸਾਰੀਆਂ ਹੀ ਇਹ ਸਾਫ ਸੁਥਰੀਆਂ ਦਿਖਾਉਣੀਆਂ। ਦੋ ਇਧਰਲੇ ਪਾਸੇ ਜਿਹੜੀਆਂ ਬੂਰੀਆਂ ਨੀਲੀ ਰਾਵੀ ਨਸਲ ਦੇ ਵਿੱਚ ਆ, ਇਹ ਵੀ ਕੱਟੀਆਂ ਬਹੁਤ ਚੰਗੀਆਂ ਹੋਣਗੀਆਂ, ਠੀਕ ਹੈ ਜੀ। ਤੇ ਬਾਕੀ ਗੱਲਬਾਤ ਆ ਜਿਹੜੀ ਦੋਸਤੋ ਸਾਰੀ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੀ ਨਾਮ ਦੱਸਿਓ ਆਪਣਾ।
ਨਾਮ ਸਤਨਾਮ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ। ਅੱਛਾ, ਜਾਨਵਰ ਵਿਕਰੀ ਵਿਕਰੀ ਵਾਸਤੇ ਆਈ ਜਾਂਦੇ ਆਪਣੇ?
ਹਾਂ, ਆਈ ਜਾਂਦੇ ਬਾਈ ਅਮਰਜੀਤ।
ਠੀਕ ਹੈ, ਚਾਰ ਨਗ ਆਏ ਹਨਾ ਅੱਜ?
ਹਾਂ, ਦੋ ਬੂਰੀਆਂ ਨੀਲੀ ਰਾਵੀ ਚ ਬਹੁਤ ਚੰਗੀਆਂ ਕੱਟੀਆਂ ਆਈਆਂ।
ਹਾਂ, ਅੱਛਾ, ਜਿਹੜੀ ਇੱਧਰ ਦੇ ਉਰਲੇ ਪਾਸੇ ਖੜੀ ਹੈ ਇੱਕ ਟੇਢੇ ਜਿਹੇ ਕੱਟ ਦੇ ਵਿੱਚ ਕੱਟੀ, ਕਿੰਨੇ ਕੁ ਟਾਈਮ ਦੀ ਹੋਊਗੀ ਇਹ?
ਇਹ ਹੈਗੀ ਡੇਢ ਕੁ ਸਾਲ ਦੀ ਵੀਰੇ।
ਅੱਛਾ, ਡੇਢ ਕੁ ਸਾਲ ਦੇ ਘੇਰੇ ਵਾਲੀਆਂ ਹੀ ਮੈਨੂੰ ਲੱਗਦਾ ਸਾਰੀਆਂ।
ਹਾਂ, ਨਹੀਂ ਉਹ ਵੱਡੀਆਂ ਦੋਨੇ, ਆਹ ਨੀਲੀ ਰਾਵੀ ਵਾਲੀ ਕਾਲੀ ਤੇ ਉਹ ਬੂਰੀ, ਉਹ ਵੀਹ ਵੀਹ ਮਹੀਨਿਆਂ ਦੀਆਂ ਤੇ ਦੂਜੀਆਂ ਦੋਨੇ ਡੇਢ ਡੇਢ ਸਾਲ ਦੀਆਂ।
ਅੱਛਾ ਅੱਛਾ ਅੱਛਾ, ਠੀਕ ਹੈ, ਅਠਾਰਾਂ ਅਠਾਰਾਂ ਮਹੀਨੇ ਦੇ ਹੈ।
ਹਾਂ,
ਦੋਸਤੋ ਗੱਟ ਗੁੱਟ ਕਰਮ ਵਾਲੀ ਦਾ ਚੈੱਕ ਕਰੋ, ਅੱਖਾਂ ਦੋਵੇਂ ਨੀਲੀਆਂ ਹੋਣਗੀਆਂ, ਠੀਕ ਹੈ। ਤੇ ਬਾਕੀ ਵਾਈਟਨੈਸ ਜਿੰਨੀ ਕਿ ਚਾਹੀਦੀ ਹੈ ਨੀਲੀ ਰਾਵੀ ਨਸਲ ਦੇ ਵਿੱਚ ਉਨੀ ਉਨੀ ਹੋਈ ਹੈ, ਠੀਕ ਹੈ।
ਚਾਰੇ ਪੈਰਾਂ ਤੇ ਹੈਗੀ ਮਾਰਕ।
ਚਾਰੇ ਪੈਰਾਂ ਤੇ ਮਾਰਕਿੰਗ ਤੁਸੀਂ ਚੈੱਕ ਕਰੋ, ਬਿਲਕੁਲ ਜਾਇਜ਼ ਜੀ, ਠੀਕ ਹੈ। ਤੇ ਖੋਲੀ ਬਾਈ ਮਾੜਾ ਜੀ। ਸਿੰਗ ਦੋਸਤੋ ਕਾਫੀ ਗੋਲਾਈ ਦੇ ਵਿੱਚ ਕਰ ਰਿਹਾ, ਡੇਢ ਸਾਲ ਉਮਰ ਹੈ, ਉਮਰ ਦੇ ਹਿਸਾਬ ਨਾਲ ਸੋਹਣਾ ਸਿੰਗ ਗੋਲ ਕੀਤਾ। ਬਾਕੀ ਜਦੋਂ ਉਮਰ ਇਹਦੀ ਤਿਆਰ ਹੋ ਗਈ, ਵੱਡੀ ਝੋਟੀ ਬਣ ਗਈ, ਤਾਂ ਸਿੰਗ ਇਹਨੇ ਸਾਰਾ ਹੀ ਇੱਥੇ ਗੋਲ ਕਰ ਜਾਣਾ। ਰੰਗ ਐਨ ਲਾਲ ਬੂਰਾ ਜਿਹਨੂੰ ਆਪਾਂ ਕਹਿੰਦੇ ਆ ਉਹ ਰੰਗ ਆ ਦੋਸਤੋ, ਠੀਕ ਹੈ। ਸੋਹਣੇ ਢਾਂਚੇ ਦੇ ਵਿੱਚ ਇਹ ਪਹਿਲੇ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾ ਰਿਹਾ, ਡੇਢ ਸਾਲ ਉਮਰ ਹੈ, ਅੱਖਾਂ ਦੋਵੇਂ ਨੀਲੀਆਂ ਹੋਣਗੀਆਂ, ਸੋਹਣੇ ਢਾਂਚੇ ਦੇ ਵਿੱਚ ਇਹ ਝੋਟੀ ਤੁਹਾਨੂੰ ਦਿਖਾ ਰਿਹਾ ਜੀ, ਠੀਕ ਹੈ। ਬਾਕੀ ਚੰਗੀਆਂ ਤਿਆਰ ਹੋਣ ਵਾਲੀਆਂ ਝੋਟੀਆਂ ਇਹ ਗਾਂ ਬਣ ਜਾਣਗੀਆਂ ਸੇਵਾ ਦੇ ਨਾਲ, ਠੀਕ ਹੈ। ਥਣ ਦੋਸਤੋ ਦੇਖ ਲਓ ਜੀ, ਚਾਰੇ ਥਣ ਨਿਖੜਵੇ ਹੋਣਗੇ, ਥਣ ਦੇ ਵਿੱਚ ਸਾਈਜ਼ ਬਿਲਕੁਲ ਬਰਾਬਰ ਦਾ ਤੇ ਗੈਪ ਵੀ ਬਰਾਬਰ ਦਾ ਹੋਊਗਾ, ਠੀਕ ਹੈ। ਬਹੁਤ ਸੋਹਣੀ ਇਹ ਝੋਟੀ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਈ ਹੈ। ਤੇ ਰੇਟ ਬਾਈ ਇਹਨਾਂ ਦਾ?
ਰੇਟ ਫੋਨ ਤੇ ਅਮਰਜੀਤ ਬਾਈ ਆਪਣਾ।
ਅੱਛਾ, ਫੋਨ ਤੇ ਹੋਊਗਾ।
ਹਾਂ, ਤੈਨੂੰ ਪਤਾ ਹੀ ਆ ਆਪਾਂ ਸਾਰਿਆਂ ਦੇ ਫੋਨ ਤੇ ਹੀ ਕਰਦੇ, ਕਿਉਂ ਆਪਣੇ ਜਾਨਵਰ ਫਿਰ ਤੈਨੂੰ ਪਤਾ ਗਾਂ ਖਰੀਦਣ ਵਾਲੇ ਲੈ ਕੇ ਜਾਂਦੇ ਆਪਣੇ ਤੋਂ।
ਅੱਛਾ, ਠੀਕ ਹੈ, ਠੀਕ ਹੈ। ਦੋਸਤੋ ਰੇਟ ਸਾਰੇ ਨਗਾਂ ਦਾ ਹੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਤੁਹਾਨੂੰ ਪਹਿਲੇ ਨੰਬਰ ਤੇ ਬੂਰੀ ਨੀਲੀ ਰਾਵੀ ਨਸਲ ਵਾਲੀ ਟੇਢੇ ਕੱਟ ਵਾਲੀ ਦਿਖਾਈ ਹੈ ਤੇ ਦੂਜੇ ਨੰਬਰ ਤੇ ਇੱਕ ਬੱਗੀ ਮੁੱਛ ਦੇ ਵਿੱਚ ਹੈ, ਇਹ ਵੀ ਬੂਰੀ ਹੈ ਨੀਲੀ ਰਾਵੀ ਨਸਲ ਦੇ ਵਿੱਚ। ਇਹ ਵੀਹ ਮਹੀਨਿਆਂ ਦੀ ਹੈ ਬਈ?
ਇਹ ਵੀਹ ਮਹੀਨਿਆਂ ਦੀ ਹੈ ਬਾਈ।
ਠੀਕ ਹੈ, ਲਿਆ ਇਹਨੂੰ ਵੀ ਖੋਲ ਲਿਆ।
ਦੋਸਤੋ ਇਹਦੇ ਤੇ ਵੀ ਤੁਸੀਂ ਦੇਖੋ ਬਿਲਕੁਲ ਜਾਇਜ਼ ਮਾਰਕਿੰਗ ਹੋਊ। ਇਹ ਤਾਂ ਐਂ ਲੱਗਦਾ ਜਿਵੇਂ ਵੀ ਯਾਰ ਇੱਕੋ ਘਰੋਂ ਲਈਆਂ ਹੁੰਦੀਆਂ ਇਹ ਬੂਰੀਆਂ ਜੀਆਂ, ਇੱਕੋ ਘਰੋਂ ਹੀ ਆਈਆਂ ਆ ਸੱਟੇ ਇਹਨਾਂ ਮੇਲ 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 ਜਿਹਾ ਖਾਂਦੀਆਂ ਇਹ ਇੱਕ ਦੂਜੇ ਨਾਲ।
ਹਾਂ ਬਾਈ, ਇੱਕੇ ਘਰੋਂ ਲਈਆਂ, ਆਪਦੀ ਝੋਟਾ ਉਹਨਾਂ ਦੇ।
ਮਾਰਕਿੰਗ ਦੇਖੋ ਦੋਸਤੋ, ਇਹਦੇ ਵੀ ਚਾਰੇ ਪੈਰਾਂ ਤੇ ਉਨੀ ਉਨੀ ਹੈ, ਠੀਕ ਹੈ।
ਆ ਜਾ
ਬੱਗੀ ਮੁੱਛ ਦੇ ਵਿੱਚ ਹੈ, ਸਿੰਗ ਸੁੰਗ ਗਲਾਈ ਦੇ ਵਿੱਚ ਹੈ। ਢਾਂਚੇ ਦੋਵਾਂ ਦੇ ਇਹਨਾਂ ਦੇ ਬਹੁਤ ਸੋਹਣੇ ਬੂਰੀਆਂ ਝੋਟੀਆਂ ਦੇ, ਠੀਕ ਹੈ। ਅੱਖਾਂ ਦੋਵੇਂ ਨੀਲੀਆਂ, ਬੱਗੀ ਮੁੱਛ ਦੇ ਵਿੱਚ ਹੈ, ਸਿੰਗ ਐਨ ਕੁੰਡਿਆਂ ਦੀ ਹੈ, ਸੋਹਣੇ ਢਾਂਚੇ ਦੇ ਵਿੱਚ ਹੈ, ਥਣ ਝੋਲੀ ਕਰਮ ਵਾਲੀ ਨੂੰ ਸੋਹਣੀ ਹੈ, ਠੀਕ ਹੈ।
ਆ ਜਾ ਆ ਜਾ ਆ ਜਾ।
ਤੇ ਚਾਰੇ ਪੈਰਾਂ ਤੇ ਬਿਲਕੁਲ ਜਾਇਜ਼ ਜੀ ਮਾਰਕਿੰਗ ਹੋਊਗੀ। ਵੀਹ ਮਹੀਨੇ ਦੋਸਤੋ ਉਮਰ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਤੁਹਾਨੂੰ ਦੂਜੇ ਨੰਬਰ ਤੇ ਦਿਖਾਈ ਹੈ ਝੋਟੀ, ਠੀਕ ਹੈ। ਥਣ ਸੋਹਣਾ ਤੇ ਥਣ ਦਾ ਸਾਈਜ਼ ਵੀ ਬਿਲਕੁਲ ਬਰਾਬਰ ਦਾ ਹੋਊਗਾ। ਇਹ ਦੂਜੇ ਨੰਬਰ ਤੇ ਹੈ। ਤੇ ਇਧਰੋਂ ਤੀਜੇ ਨੰਬਰ ਤੇ ਇੱਕ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਝੋਟੀ ਹੈ ਬਾਈ ਕੋਲੇ, ਬੜੀ ਚੰਗੀ ਹੈ ਵੀ। ਤੇ ਇਹ ਵੀਹ ਮਹੀਨਿਆਂ ਦੀ ਹੈ ਬਾਈ,
ਇਹ ਵੀ ਵੀਹ ਮਹੀਨਿਆਂ ਦੀ ਆ ਬਾਈ, ਚੰਗੀ ਸਾਂਭੀ ਪਲੀ ਆ ਬਾਈ।
ਠੀਕ ਹੈ।
ਇਹ ਪਾਰਸ ਝੋਟੇ ਦੀ ਕਹਿ ਕੇ ਦਿੱਤੀ ਆਪਾਂ ਨੂੰ ਉਹਨਾਂ ਨੇ।
ਅੱਛਾ, ਪਾਰਸ ਝੋਟੇ ਦੀ, ਠੀਕ ਹੈ।
ਹਾਂ,
ਤੇ ਕਿੱਥੋਂ ਕਿਹੜੇ ਏਰੀਏ ਚੋਂ ਖਰੀਦੀ?
ਇਹ ਫਿਰੋਜ਼ਪੁਰ ਏਰੀਏ ਤੋਂ ਲਈ ਆ ਬਾਈ ਆਪਾਂ।
ਅੱਛਾ, ਫਿਰੋਜ਼ਪੁਰ ਏਰੀਏ ਚੋਂ, ਠੀਕ ਹੈ। ਖੋਲ ਖਾਂ ਨੂੰ ਮਾੜੀ ਜੀ। ਤੇ ਦੋਸਤੋ ਫੇਸ ਦੀ ਕੁਆਲਿਟੀ ਚੈੱਕ ਕਰੋ ਜੀ। ਸਿੰਗ ਸੁੰਗ ਐਨ ਬਿਲਕੁਲ ਛੋਟੇ ਦੀ ਹੈ, ਬਿਲਕੁਲ ਬਰੀਕ ਸਿੰਗ ਹੋਊਗਾ, ਪਟਾ ਸੋਹਣਾ, ਮਾਰਕਿੰਗ ਥੋੜੀ ਜਿਹੀ ਓਵਰ ਵਾਈਟ ਦੇ ਵਿੱਚ ਤੁਸੀਂ ਮੰਨ ਸਕਦੇ ਹੋ, ਠੀਕ ਹੈ। ਬਾਕੀ ਸਾਰੀ ਮਾਰਕਿੰਗ ਦੀਂਦੀ ਹੈ ਤੁਹਾਨੂੰ। ਤੇ ਸੋਹਣੇ ਢਾਂਚੇ ਦੇ ਵਿੱਚ ਹੈ, ਸਵੀ ਹੈ ਕੱਟੀ ਇਹ ਤੇ ਰਾਜੀ ਹੈ। ਕੋਈ ਨਹੀਂ ਕੋਈ ਨਹੀਂ, ਬੰਦ ਬੰਦ,
ਥੋੜਾ ਡਰਦੀ ਆ ਕੈਮਰੇ ਤੋਂ।
ਕੋਈ ਨਹੀਂ ਕੋਈ ਨਹੀਂ। ਇਹ ਆ ਲਓ ਦੋਸਤੋ ਚੈੱਕ ਕਰਾ ਦੇਣਾ, ਬਿਲਕੁਲ ਹੀ ਛੋਟਾ ਸਿੰਗ ਹੋਊਗਾ, ਇੱਥੇ ਗਲਾਈ ਦੇ ਵਿੱਚ ਕਰ ਲਿਆ।
ਆ ਜਾ ਆ ਜਾ।
ਬਾਈ ਹੁਣੀ ਕਹਿੰਦੇ ਵੀ ਪਾਰਸ ਝੋਟੇ ਦੀ ਮਾਲਕਾਂ ਨੇ ਦੱਸੀ ਹੈ, ਠੀਕ ਹੈ। ਤੇ ਸੋਹਣੇ ਢਾਂਚੇ ਦੇ ਵਿੱਚ ਹੈ ਝੋਟੀ, ਵੀਹ ਮਹੀਨੇ ਉਮਰ ਹੈ। ਥਣ ਦੋਸਤੋ ਦਿਖਾ ਦੇਣਾ ਤੁਹਾਨੂੰ ਮਾੜਾ ਜਿਹਾ ਖੜੀ ਅੱਗੇ, ਥਣ ਦੇਖ ਵੀ। ਹਾਂ ਦੋਸਤੋ ਥਣ ਦੇਖ ਲਓ, ਚਾਰੇ ਥਣ ਨਿਖੜਵੇ, ਥਣ ਝੋਲੀ ਦੇ ਵਿੱਚ ਗੈਪ ਚੰਗਾ, ਠੀਕ ਹੈ।
ਇਹਦਾ ਸਟ੍ਰੋ ਵੀ ਹੈਗਾ ਬਾਈ, ਜਿੰਨੀ ਤਰੀਕ ਨੂੰ ਟੀਕਾ ਟੂਕਾ ਭਰਾਇਆ ਉਹ ਵੀ ਹੈਗਾ, ਸਾਰਾ ਕੁਝ ਦੱਸਿਆ ਡਿਟੇਲ ਉਹਨਾਂ ਨੇ ਲਿਖਤੀ ਰੂਪ ਦੀ ਮਾਂ ਦੇ।
ਅੱਛਾ ਅੱਛਾ, ਮਾਲਕਾਂ, ਅੱਛਾ ਅੱਛਾ ਅੱਛਾ।
ਹਾਂ,
ਦੋਸਤੋ ਚੈੱਕ ਕਰੋ ਜੀ, ਸੋਹਣੀ ਝੋਟੀ ਹੈ, ਤੁਹਾਨੂੰ ਤੀਜੇ ਨੰਬਰ ਤੇ ਦਿਖਾਈ ਹੈ। ਰੇਟ ਇਹਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਜਿਹੜੀ ਇਹ ਮੋਹਰਾ ਨਸਲ ਵਾਲੀ ਤਾਂ ਆਪਣੀ ਘਰ ਦੀ ਸੀ ਹਨਾ ਕੱਟੀ?
ਇਹ ਘਰ ਦੀ ਸੀ ਆਪਾਂ ਬਾਈ, ਇਹ ਲਿਆਂਦੀ ਸੀ ਜਦੋਂ ਉਦੋਂ ਪਹਿਲਾਂ ਮੱਝ ਮਗਰ ਆਈ ਸੀ ਤੇ ਮੱਝ ਦਾ ਦੁੱਧ ਵੀ ਚੰਗਾ ਸੀ ਅਮਰਜੀਤ, ਆਪਾਂ ਉਦੋਂ ਵੀਡੀਓ ਵੀ ਪਾਈ ਸੀ ਮੱਝ ਦੀ।
ਹਾਂ, ਮੱਝ ਮਗਰ ਆਈ ਸੀ ਹਨਾ। ਅੱਛਾ ਅੱਛਾ, ਹਾਂ ਹਾਂ ਹਾਂ,
ਤੇ ਸੱਤਾਂ ਮਹੀਨਿਆਂ ਦੀ ਗੱਭਣ ਦਾ ਆਪਾਂ ਗਿਆਰਾਂ ਕਿਲੋ ਦੁੱਧ ਚੋਂਦੇ ਰਹੇ ਆ।
ਅੱਛਾ ਠੀਕ ਹੈ।
ਹਾਂ, ਤੇ ਮੱਝ ਆਪਾਂ ਸੇਲ ਕਰਤੀ, ਇਹ ਰੱਖਣੀ ਸੀ ਘਰੇ ਪਰ ਹੁਣ ਨਹੀਂ ਰੱਖਣੀ, ਇਹ ਇਕੱਲੀ ਰਹਿ ਜਾਂਦੀ ਆ ਬਾਈ, ਡਾਟ ਪਾਉਂਦੀ ਬਾਹਲਾ।
ਉਹਦਾ ਹੁਣ ਹਾਂ ਹਾਂ, ਅੱਛਾ ਅੱਛਾ, ਠੀਕ ਹੈ।
ਹਾਂ,
ਤੇ ਉਮਰ ਫਿਰ ਕਿੰਨੀ ਹੋ ਗਈ ਇਹ?
ਉਮਰ ਸਾਲ ਦੀ ਆ ਬਾਈ।
ਇੱਕ ਸਾਲ ਦੀ ਹੈ, ਠੀਕ ਹੈ।
ਹਾਂ,
ਖੋਲ ਖਾਂ ਇਹਨੂੰ ਵੀ। ਦੋਸਤੋ ਇੱਕ ਸਾਲ ਇਸ ਝੋਟੀ ਦੀ ਉਮਰ ਹੈ, ਠੀਕ ਹੈ ਜੀ। ਬਹੁਤ ਸੋਹਣੇ ਢਾਂਚੇ ਦੇ ਵਿੱਚ।
ਠੰਡੀ ਬਹੁਤ ਆ।
ਹਾਂ, ਇਹ ਕਿਹੜੇ ਏਰੀਏ ਚ ਲਿਆਂਦੀ ਸੀ?
ਇਹ ਫਤਿਹਾਬਾਦ ਤੋਂ ਲਈ ਸੀ ਆਪਾਂ, ਹਰਿਆਣੇ ਤੋਂ, ਐਮ ਉਨੱਤੀ ਦੀ ਹੈ।
ਐਮ ਉਨੱਤੀ ਦੀ, ਠੀਕ ਹੈ। ਦੋਸਤੋ ਕੱਟੀ ਸਵੀ ਚੰਗੀ ਹੈ, ਰਾਜੀ ਹੈ, ਪੁੜੇ ਪਾੜੇ ਐਨ ਬਿਲਕੁਲ ਚੱਕਵਿਆਂ ਦੀ ਹੈ, ਠੀਕ ਹੈ। ਬਹੁਤ ਸੋਹਣੇ ਢਾਂਚੇ ਦੇ ਵਿੱਚ ਇਹ ਝੋਟੀ ਤੁਹਾਨੂੰ ਦਿਖਾ ਰਿਹਾ। ਇੱਕ ਸਾਲ ਉਮਰ ਹੈ, ਬਹੁਤ ਸੋਹਣਾ ਕੱਦ ਕਾਠ, ਹੁਣ ਹੈਗਾ ਤੇ ਅੱਗੇ ਕਰਨਾ ਵੀ ਹੈ ਨਾ। ਲੰਮੀ ਲੱਤ ਦੀ ਦੋਸਤੋ ਝੋਟੀ ਤੁਹਾਨੂੰ ਦਿਖਾ ਰਿਹਾ ਮੈਂ, ਹਰਿਆਣੇ ਦੇ ਵਿੱਚੋਂ ਆਈ ਹੋਈ ਹੈ ਜੀ ਇਹ। ਤੇ ਮੱਝ ਇਹਦੀ ਪਹਿਲਾਂ ਵੀਡੀਓ ਵੀ ਪਾਈ ਸੀ ਇਹਦੀ ਮਾਂ ਦੀ, ਉਹ ਸੇਲ ਹੋ ਚੁੱਕੀ ਹੈ ਜੀ। ਠੀਕ ਹੈ, ਇਹ ਪਹਿਲਾਂ ਘਰ ਦੇ ਵਿੱਚ ਬਾਈ ਹੁਣਾਂ ਨੇ ਰੱਖੀ ਹੋਈ ਸੀ, ਹੁਣ ਥੋੜੀ ਜਿਹੀ ਦਿੱਕਤ ਕਰਕੇ ਜਦੋਂ ਪਸ਼ੂ ਸਾਰੇ ਆਉਂਦੇ ਆ ਜਾਂ ਸੇਲ ਹੋ ਜਾਂਦੇ ਤਾਂ ਇਕੱਲੇ ਹੀ ਰਹਿ ਜਾਂਦੇ, ਬਾਈ ਕਹਿੰਦਾ ਵੀ ਤਾਂ ਕਰਕੇ ਥੋੜਾ ਜਿਹਾ ਔਖਾ ਕਰਦੀ ਹੈ ਇਹ, ਤਾਂ ਕਰਕੇ ਸੇਲ ਤੇ ਲਾਈ ਹੋਈ ਹੈ ਇਹ। ਤੇ ਇਹ ਚੌਥੇ ਨੰਬਰ ਤੇ ਤੁਹਾਨੂੰ ਦਿਖਾਈ।
ਠੰਡੀ ਬਹੁਤ ਆ ਬਾਈ।
ਅੱਛਾ, ਚੌਥੇ ਨੰਬਰ ਤੇ ਦੋਸਤੋ ਤੁਹਾਨੂੰ ਦਿਖਾਈ ਹੈ।
ਹੂੰ, ਥਣ ਥਣ ਬਹੁਤ ਸੋਹਣਾ ਲੱਗਾ ਦੇਖ,
ਰੇਟ ਇਹਨਾਂ ਇਹਨਾਂ ਸਾਰਿਆਂ ਦਾ ਹੀ ਜਿਹੜਾ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ।
ਪੂਰਾ ਗੈਪ ਤੇ ਆ ਥਣ।
ਸੀਲ ਸਾਊ ਪਸ਼ੂ ਸਾਰੇ ਤੁਹਾਨੂੰ ਦਿਖਾਏ ਆ। ਰੇਟ ਫਿਰ ਇਹਨਾਂ ਦੇ ਜਾਇਜ਼ ਹੀ ਹੋਣਗੇ ਬਾਈ?
ਹਾਂ ਜੈ ਜੀ ਬਾਈ, ਜੈ ਜੀ ਜਮਾਂ।
ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ, ਸਤਿ ਸ੍ਰੀ ਅਕਾਲ।